ਬਾਹਰੋਂ ਲੋਕੀ ਗਿਆਨੀ ਨੇ, ਧਿਆਨੀ ਨੇ, ਇਸ਼ਨਾਨੀ ਨੇ, ਬੜੇ ਸੁੱਚੇ ਨੇ, ਬੜੇ ਸਾਫ਼ ਸੁਥਰੇ ਨੇ, ਜਾਂ ਇਹਨਾਂ ਗੱਲਾਂ ਦੇ ਨਾਲ ਕੋਈ ਧਾਰਮਿਕ ਨਹੀਂ ਬਣ ਜਾਂਦਾ। ਧਾਰਮਿਕ ਸਾਡਾ ਮਨ ਹੋਣਾ ਚਾਹੀਦਾ। ਹੁਣ ਜਿਸ ਤਰ੍ਹਾਂ ਇੱਲ ਹੈ, ਇੱਲ ਬਹੁਤ ਉੱਚੀ ਉੱਡਦੀ ਹੈ, ਪਰ ਜਦੋਂ ਹੀ ਇੱਲ ਨੂੰ ਥੱਲੇ ਕੋਈ ਮੁਰਦਾ ਪਿਆ ਨਜ਼ਰ ਆਉਂਦਾ, ਕੋਈ ਕੀੜੇ ਮਕੌੜੇ ਮਰੇ ਹੁੰਦੇ ਨੇ, ਕੋਈ ਹੋਰ ਜੀਵ ਜੰਤੂ ਮਰੇ ਹੁੰਦੇ ਨੇ, ਧਿਆਨ ਉਹਦਾ ਥੱਲੇ ਮਾਸ 'ਚ ਆ। ਕੋਈ ਜੀਵ ਜੰਤੂ ਕੂੜੇ ਤੇ ਵੀ ਪਿਆ ਹੋਏਗਾ, ਗੰਦਗੀ ਤੇ ਵੀ ਪਿਆ ਹੋਏਗਾ, ਮੁਰਦਾ ਪਿਆ ਹੋਏਗਾ, ਹੈ ਉੱਪਰ ਆਸਮਾਨ 'ਚ, ਇੱਕਦਮ ਉਹਨੇ ਨੀਚੇ ਆਣਾ ਔਰ ਝਪੱਟਾ ਮਾਰ ਕੇ ਉਹ ਚੀਜ਼ ਲੈ ਜਾਣੀ ਹੈ। ਇਸੇ ਤਰ੍ਹਾਂ ਹੀ ਕਈਆਂ ਨੇ ਆਪਣਾ ਬਾਹਰੋਂ ਤੇ ਬੜਾ ਧਾਰਮਿਕ ਭੇਖ ਬਣਾਇਆ ਪਿਆ, ਅੰਦਰੋਂ ਜਿਹੜਾ ਉਹਨਾਂ ਦਾ ਮਨ ਹੈ ਉਹ ਲੋਭ ਰੂਪੀ ਕੁੱਤਾ ਲੱਗਿਆ ਆ, ਲਾਲਚ ਨਾਲ, ਹਵਸ ਦੇ ਨਾਲ ਉਹ ਭਰੇ ਪਏ ਨੇ। ਸੋ ਆਪਣੇ ਮਨ ਨੂੰ ਨੀਵਾਂ ਕਰਨਾ ਔਰ ਮਤ ਨੂੰ ਉੱਚਾ ਕਰਨਾ, ਕਿਸੇ ਬਾਹਰਲੀ ਦਿਖਾਵੇ ਵਿੱਚ ਨਹੀਂ ਅਸੀਂ ਆਉਣਾ।